ਕਿਉਂਕਿ ਕੁਝ ਸ਼ਖਸੀਅਤਾਂ ਸਾਡੇ ਕੋਲੋਂ ਪਿਛਲੇ ਸਮੇਂ ਦੌਰਾਨ ਉਹ ਰੁਖਸਤ ਹੋ ਗਈਆਂ, ਜਿਨ੍ਹਾਂ ਦੇ ਵਿੱਚ ਜੰਮੂ ਦੇ ਵਿੱਚ ਜਿੱਥੇ ਬੰਬ ਚੱਲੇ ਆ, 4 ਸਿੱਖ ਭਾਈਚਾਰੇ ਨਾਲ ਸੰਬੰਧਿਤ ਉਹ ਸਾਡੇ ਵੀਰ ਉੱਥੇ ਸ਼ਹੀਦ ਹੋ ਗਏ, ਉਹਨਾਂ ਨੂੰ 5-5 ਲੱਖ ਰੁਪਈਆ ਪਰਿਵਾਰ ਨੂੰ ਮਾਲੀ ਸਹਾਇਤਾ ਜਿਹੜੀ ਦਿੱਤੀ ਜਾਊਗੀ। ਤੇ ਬੱਚੇ ਜਿਹੜੇ ਆ ਉਹਨਾਂ ਨੂੰ ਉਦਣ ਸਾਡਾ ਸਕੱਤਰ ਗਿਆ ਵੀ ਸੀ, ਉਹਨਾਂ ਨੂੰ ਕਿਹਾ ਸੀ ਅਸੀਂ ਵੀ ਤੁਹਾਡਾ ਇਲਾਜ ਵੀ ਅਸੀਂ ਆਪਣੇ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ 'ਚ ਕਰਾ ਦਿੰਦੇ ਹਾਂ, ਪਰ ਉਹ ਕਹਿੰਦੇ ਕੋਈ ਨਹੀਂ, ਸਾਡਾ ਇੱਥੇ ਠੀਕ ਹੋ ਰਿਹਾ, ਇਸ ਕਰਕੇ ਉਹਨਾਂ ਨੂੰ ਤੁਰੰਤ ਹੀ ਸਹਾਇਤਾ ਦਿੱਤੀ ਜਾਊਗੀ। ਦੂਸਰਾ, ਗਿਆਨੀ ਮੋਹਨ ਸਿੰਘ ਜੀ, ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਲੰਬਾ ਅਰਸਾ ਮੁੱਖ ਗ੍ਰੰਥੀ ਵੀ ਰਹੇ ਆ, ਉਹ ਪਿਛਲੇ ਦਿਨੀ ਸਾਨੂੰ ਵਿਛੋੜਾ ਦੇ ਗਏ, ਜਿਨ੍ਹਾਂ ਦੀ ਅੰਤਮ ਅਰਦਾਸ 18 ਤਰੀਕ ਨੂੰ ਕੈਨੇਡਾ ਹੋਣੀ ਆ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਭੋਗ ਤੋਂ ਬਾਅਦ ਉਹਨਾਂ ਦੀ ਪਵਿੱਤਰ ਯਾਦ ਵਿੱਚ ਇੱਕ ਭੋਗ ਅਸੀਂ ਡਿਸਾਈਡ ਕਰ ਲਾਂਗੇ 18 ਤੋਂ ਬਾਅਦ। ਉਹ ਮਹਾਨ ਬੁੰਗਾ ਬਾਬਾ ਗੁਰਬਖਸ਼ ਸਿੰਘ ਜੀ ਦੇ ਬੁੰਗੇ ਦੇ ਵਿੱਚ ਉਹਨਾਂ ਦੀ ਯਾਦ ਵਿੱਚ ਉਹ ਭੋਗ ਪਾਇਆ ਜਾਊਗਾ। ਤੇ ਉਹਨਾਂ ਦੇ ਪਰਿਵਾਰ ਦੀ ਵੀ ਅੱਜ ਮੇਰੇ ਨਾਲ ਜਿਹੜਾ ਗੱਭੇ, ਕਿਉਂਕਿ ਮੈਂ ਉਸ ਵੇਲੇ ਨਹੀਂ ਟੈਲੀਫੋਨ ਤੇ ਆ ਚੁੱਕਾ, ਉਹਨਾਂ ਦੀ ਵੀ ਮਨਸ਼ਾ ਸੀਗੀ ਭਈ ਅਸੀਂ ਜਦੋਂ ਆਵਾਂਗੇ ਉਦੋਂ ਭੋਗ ਪਾਇਆ ਜਾਵੇ, ਪਰ ਚਲੋ ਉਹ ਜਦੋਂ ਆਉਣਗੇ ਫਿਰ ਉਹ ਆਪ ਪਰਿਵਾਰ ਪਵਾ ਲਊਗਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ, ਕਿਉਂਕਿ ਉਹਨਾਂ ਦੀ ਮਹਾਨ ਸੇਵਾ ਆ। ਦੂਸਰਾ ਮੈਂ ਦੱਸ ਦਿਆਂ, ਜਿੱਥੇ ਰੈਣ ਬਸੇਰਾ ਸੀ ਉਹਨਾਂ ਦਾ, ਉਹ ਘਰ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਇਸ ਪਵਿੱਤਰ ਦਰ ਨੂੰ ਆਪਣੇ ਨਾਂ ਸ਼੍ਰੋਮਣੀ ਕਮੇਟੀ ਦੇ ਨਾਂ ਕਰਵਾ ਗਏ ਆ। ਸੋ ਉਹਨਾਂ ਦਾ ਜਾਣਾ, ਕਿਉਂਕਿ ਉਮਰ ਭਾਵੇਂ 84 ਸਾਲ ਹੀ ਸੀ, ਪਰ ਜਾਣਾ ਜਿਹੜਾ ਆ ਉਹ ਬਹੁਤ ਦੁਖਦਾਈ ਆ। ਦੂਜਾ, ਪਿਛਲੇ ਦਿਨੀ ਸਰਦਾਰ ਮਨਮੋਹਨ ਸਿੰਘ ਜੀ, ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਾਹਿਬ, ਉਹ ਸਾਨੂੰ ਵਿਛੋੜਾ ਦੇ ਗਏ। ਗਿਆਨੀ ਮੋਹਨ ਸਿੰਘ ਉਹਨਾਂ ਦੀ ਤਸਵੀਰ, ਉਹਨਾਂ ਦੇ ਨਾਲ ਡਾਕਟਰ ਮਨਮੋਹਨ ਸਿੰਘ ਉਹਨਾਂ ਦੀ ਤਸਵੀਰ ਤੇ ਬਾਬਾ ਦਵਿੰਦਰ ਸਿੰਘ ਜੀ ਰਕਬੇ ਵਾਲੇ, ਦਵਿੰਦਰ ਸਿੰਘ ਜੀ ਨਾ ਬਾਬਾ, ਸੌਰੀ, ਬਾਬਾ ਇੰਦਰਜੀਤ ਸਿੰਘ ਜੀ ਰਕਬੇ ਵਾਲੇ, ਬਹੁਤ ਬੰਦਗੀ ਵਾਲੀ ਰੂਹ ਸੀ, ਸਾਡੇ ਤੋਂ ਵਿਛੜ ਗਈ, ਉਹਨਾਂ ਦੀ ਤਸਵੀਰ ਤੇ ਸਰਦਾਰ ਰਣਧੀਰ ਸਿੰਘ ਜੀ ਚੀਮਾ, ਜਿਹੜੇ ਉੱਘੇ ਅਕਾਲੀ ਤੇ ਸ਼੍ਰੋਮਣੀ ਕਮੇਟੀ ਦੇ ਲੰਬਾ ਅਰਸਾ ਸਾਡੇ ਮੈਂਬਰ ਵੀ ਰਹੇ, ਉਹਨਾਂ ਦੀ ਤਸਵੀਰ ਤੇ ਉਹਨਾਂ ਦੀ ਯਾਦ ਦੇ ਵਿੱਚ ਗਿਣਾ ਸਾਡੇ ਕੋਲ 4-5 ਇੰਸਟੀਟਿਊਸ਼ਨ ਆ ਫਤਿਹਗੜ੍ਹ, ਉਹ ਕੋਈ ਦੇਖਾਂਗੇ ਕੋਈ ਆਡੀਟੋਰੀਅਮ ਜਾਂ ਹੋਰ ਉਹਨਾਂ ਦੇ ਨਾਂ ਤੇ ਉਹਦਾ ਜ਼ਰੂਰ ਨਾਂ ਰੱਖਿਆ ਜਾਊਗਾ।
ਇੰਦਰਜੀਤ।
ਸੋ ਇੱਕ ਅੱਜ ਜਿੱਥੋਂ ਆਪਾਂ ਹੁਣ ਆਉਂਦੇ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਲੰਗਰ ਤੋਂ, ਇਹ ਕਈ ਵਾਰੀ ਇੱਦਾਂ ਮਹਿਸੂਸ ਹੁੰਦਾ ਵੀ ਸ਼ਾਇਦ ਇਹ ਪਾਸਾ ਵੱਖਰਾ ਆ। ਇਹ ਅਸੀਂ ਜਿਹੜੀ ਸਾਰੀ ਸਟਰੀਟ ਆ ਇਹਦਾ ਸੁੰਦਰੀਕਰਨ ਦਾ 2, 3, 4 ਸਾਲ ਪਹਿਲਾਂ ਯਤਨ ਕੀਤਾ ਸੀ ਕਿ ਇਹਨੂੰ ਕਰ ਲਈਏ ਆਪਾਂ, ਤੇ ਉਹ ਕਾਰ ਸੇਵਾ ਵੀ ਬਾਬੇ ਭੂਰੀ ਵਾਲਿਆਂ ਨੂੰ ਦੇ ਦਿੱਤੀ ਸੀ। ਤੇ ਹੁਣ ਅਸੀਂ ਫੈਸਲਾ ਕੀਤਾ ਵੀ ਆਉਂਦੇ ਦਿਨਾਂ ਦੇ ਵਿੱਚ ਕਿਉਂਕਿ ਇਹ ਜਿਹੜੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਤੇ ਇੱਧਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ, ਉਹ ਲੋਕ ਕਿਉਂਕਿ ਜਿਹੜੇ ਆਪਾਂ ਘੰਟਾ ਘਰ ਵਾਲੇ ਪਾਸਿਓਂ ਆਉਂਦੇ ਆ ਤੇ ਸਾਰਾ ਉਧਰ ਪਲਾਜ਼ਾ ਖੂਬਸੂਰਤ ਆ, ਇਹਦਾ ਸੁੰਦਰੀਕਰਨ ਵੀ ਜਿਹੜਾ ਆ ਉਹ ਤੁਰੰਤ ਕੀਤਾ ਜਾਊਗਾ। ਸੋ ਸਾਡਾ ਵੀ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ। ਬਾਬਾ ਬਿਸ਼ਨ ਸਿੰਘ ਜੀ ਮੁਖੀ ਤਰਨਾ ਦਲ, ਉਹਨਾਂ ਦੀ ਤਸਵੀਰ ਦਾ ਵੀ ਜਿਹੜਾ ਅੱਜ ਇਹ ਫੈਸਲਾ ਕੀਤਾ ਗਿਆ ਲਾਉਣ ਦਾ। ਸੋ ਤੁਹਾਡਾ ਪ੍ਰੈਸ ਦਾ ਵੀ ਤੇ ਭਾਈ ਰਾਜੋਆਣਾ ਸਾਹਿਬ ਪ੍ਰਤੀ ਸਾਰੀ ਐਗਜ਼ੈਕਟਿਵ ਦੇ ਵਿੱਚ ਅੱਜ ਖੁੱਲ੍ਹ ਕੇ ਵਿਚਾਰਾਂ ਹੋਈਆਂ ਤੇ ਅਸੀਂ ਇਹ ਚਾਹੁੰਦੇ ਹਾਂ ਵੀ ਇਹ ਵੱਡੇ ਪੱਧਰ ਤੇ ਆਪਣੀਆਂ ਸਾਰੀਆਂ ਰਾਇਵਾਂ ਦੇ ਕੇ ਇਹ ਫੈਸਲਾ ਜਿਹੜਾ ਆ ਕਿਵੇਂ ਦਾ ਹੋਣਾ ਚਾਹੀਦਾ, ਭਾਈ ਰਾਜੋਆਣਾ ਸਾਹਿਬ ਦੀਆਂ ਜਿਹੜੀਆਂ ਭਾਵਨਾਵਾਂ ਆ ਉਹਨਾਂ ਦੇ ਅਨੁਕੂਲ ਵੀ ਹੋਵੇ ਤੇ ਕੌਮ ਦੇ ਵੀ ਅਨੁਕੂਲ ਹੋਵੇ, ਸਾਡੀਆਂ ਪਰੰਪਰਾਵਾਂ ਦੇ ਅਨੁਕੂਲ ਵੀ ਹੋਵੇ।